ਸਭ ਤੋਂ ਪਹਿਲਾਂ ਮੈਂ ਪਾਰਟੀ ਹਾਈ ਕਮਾਂਡ ਸ਼੍ਰੀ ਅਰਵਿੰਦ ਕੇਜਰੀਵਾਲ ਦਾ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਨੂੰ ਇਸ ਲਾਇਕ ਸਮਝਿਆ ਕਿ ਐਡੀ ਵੱਡੀ ਜ਼ਿੰਮੇਵਾਰੀ ਬਤੌਰ ਕੈਬਨਿਟ ਦੇ ਮੰਤਰੀ ਵਜੋਂ ਦਿੱਤੀ। ਔਰ ਮੈਂ ਇਹ ਵੀ ਆਸ਼ਵਾਸਨ ਦਿੰਦਾ ਕਿ ਜਿਸ ਆਸ ਤੇ ਉਮੀਦ ਦੇ ਨਾਲ ਪੰਜਾਬ ਦੀ ਜਨਤਾ ਨੇ ਸਾਨੂੰ ਚੁਣਿਆ ਸੀ, ਅਸੀਂ ਤਹਿ ਦਿਲ ਤੋਂ ਉਸੇ ਆਸ ਤੇ ਉਮੀਦ ਦੇ ਨਾਲ ਸੇਵਾ ਕਰਾਂਗੇ। ਮੈਂ ਤਰੁਣਪ੍ਰੀਤ ਸਿੰਘ ਸੌਂਦ ਈਸ਼ਵਰ ਦੀ ਸਹੁੰ ਚੁੱਕਦਾ ਹਾਂ ਕਿ ਮੈਂ ਕਾਨੂੰਨ ਦੁਆਰਾ ਸਥਾਪਿਤ ਭਾਰਤ ਦੇ ਸੰਵਿਧਾਨ ਦੇ ਪ੍ਰਤੀ ਸੱਚੀ ਸ਼ਰਧਾ ਅਤੇ ਨਿਸ਼ਠਾ ਰੱਖਾਂਗਾ, ਕਿ ਮੈਂ ਭਾਰਤ ਦੀ ਪ੍ਰਭੁਤਾ ਅਤੇ ਅਖੰਡਤਾ ਨੂੰ ਬਰਕਰਾਰ ਰੱਖਾਂਗਾ, ਕਿ ਮੈਂ ਪੰਜਾਬ ਰਾਜ ਦੇ ਕੈਬਨਿਟ ਮੰਤਰੀ ਵਜੋਂ ਆਪਣੇ ਕਰਤੱਵਾਂ ਨੂੰ ਵਫਾਦਾਰੀ ਅਤੇ ਸ਼ੁੱਧ ਅੰਤঃਕਰਨ ਨਾਲ ਨਿਭਾਵਾਂਗਾ। ਸਭ ਤੋਂ ਵੱਡੀ ਗੱਲ ਹੈ ਕਿ ਪਾਰਟੀ ਹਾਈ ਕਮਾਂਡ, ਕਿਉਂਕਿ ਆਮ ਆਦਮੀ ਪਾਰਟੀ ਇਕੱਲੀ ਐਸੀ ਪਾਰਟੀ ਹੈ ਜਿੱਥੇ ਪਰਿਵਾਰਵਾਦ ਦੀ ਰਾਜਨੀਤੀ, ਚਾਹੇ ਕਾਂਗਰਸ ਹੋਈ, ਚਾਹੇ ਸ਼੍ਰੋਮਣੀ ਅਕਾਲੀ ਦਲ ਹੋਇਆ, ਬੀਜੇਪੀ ਹੋਈ, ਇਹ ਪਾਰਟੀਆਂ ਕੁਝ ਪਰਿਵਾਰਾਂ ਦੇ ਹੱਥਾਂ 'ਚ ਚੜ੍ਹ ਚੁੱਕੀਆਂ ਨੇ। ਪਰਿਵਾਰਵਾਦ ਨੇ ਪੂਰੇ ਪੰਜਾਬ ਦਾ ਬੇੜਾ ਗਰਕ ਕਰਤਾ ਸੀ। ਕੱਲਮ ਕੱਲੀ ਆਮ ਆਦਮੀ ਪਾਰਟੀ ਹੈ, ਮੈਂ ਪ੍ਰਾਊਡ ਨਾਲ ਇਹ ਮਾਣ ਨਾਲ ਗੱਲ ਕਹਿ ਸਕਦਾ ਕਿ ਕੱਲਮ ਕੱਲੀ ਆਮ ਆਦਮੀ ਪਾਰਟੀ ਹੈ ਪੂਰੇ ਭਾਰਤ ਦੇ ਅੰਦਰ ਜਿਹੜੀ ਨਵੇਂ ਯੂਥ ਚਿਹਰਿਆਂ ਨੂੰ ਮੌਕਾ ਦਿੰਦੀ ਆ। ਆਮ ਆਦਮੀ ਪਾਰਟੀ ਬੇਸਿਕਲੀ ਪੋਲਿਟਿਕਸ ਦੀ ਨਰਸਰੀ ਆ। ਐਨੇ ਚੰਗੇ ਪੜ੍ਹੇ ਲਿਖੇ ਇਮਾਨਦਾਰ ਵਧੀਆ ਚਿਹਰੇ ਦਿੱਤੇ ਨੇ ਆਮ ਆਦਮੀ ਪਾਰਟੀ ਨੇ।
ਤੋਂ ਵੱਧ ਪੂਰੇ ਖੰਨੇ ਸ਼ਹਿਰ ਨੂੰ ਬਹੁਤ ਖੁਸ਼ੀ ਦਾ ਮੌਕਾ ਹੈ ਕਿ ਸ਼ਹਿਰ ਦੇ ਜਿਹੜੇ ਐਮਐਲਏ ਸੀਗੇ ਮੇਰੇ ਫਾਦਰ ਸਾਹਿਬ, ਉਹ ਮੰਤਰੀ ਬਣ ਚੁੱਕੇ ਨੇ। ਇਹਦੇ ਨਾਲ ਪਾਪਾ ਦੇ ਉੱਤੇ ਜ਼ਿੰਮੇਵਾਰੀ ਬਹੁਤ ਵੱਧ ਚੁੱਕੀ ਆ ਤੇ ਮੈਂ ਇਸ ਗੱਲ ਦੀ ਗਰੰਟੀ ਕਰਦਾ ਕਿ ਮੇਰੇ ਫਾਦਰ ਸਾਹਿਬ ਇਸ ਜ਼ਿੰਮੇਵਾਰੀ ਨੂੰ ਨਿਭਾਉਣਗੇ ਵੀ ਤੇ ਉਹ ਅੱਗੇ ਇਨ ਫਿਊਚਰ ਖੰਨੇ ਲਈ ਵੀ ਬਹੁਤ ਕੁਝ ਕਰਕੇ ਦਿਖਾਉਣਗੇ।
ਸੋ ਪੰਜਾਬ ਦੀ ਸੇਵਾ ਕਰਾਂਗੇ ਔਰ ਪੰਜਾਬ ਦੇ ਹਰ ਖੇਤਰ ਨੂੰ, ਚਾਹੇ ਪੰਚਾਇਤੀ ਰਾਜ ਹੈ ਤੇ ਚਾਹੇ ਇੰਡਸਟਰੀ ਹੈ, ਚਾਹੇ ਟੂਰਿਜ਼ਮ ਹੈ, ਜਿੰਨੇ ਪੋਰਟਫੋਲੀਓਜ਼ ਨੇ ਉਹਨਾਂ ਨੂੰ ਅਸੀਂ ਬਹੁਤ ਅੱਗੇ ਵਧਾਵਾਂਗੇ ਔਰ ਚੰਗਾ ਇੱਕ ਜਾਣੀ ਕਿ ਜਿਹਨੂੰ ਕਹਿ ਲਓ ਪੰਜਾਬ ਨੂੰ ਇੱਕ ਵਧੀਆ ਪੰਜਾਬ ਬਣਾਉਣ ਲਈ, ਰੰਗਲਾ ਪੰਜਾਬ ਬਣਾਉਣ ਲਈ ਮਿਹਨਤ ਕਰਾਂਗੇ।
ਇਹ ਸਾਡੇ ਐਮ ਐਲ ਸਾਹਿਬ ਜਿਹੜੇ ਐਨ ਗਰਾਊਂਡ ਨਾਲ ਜੁੜੇ ਹੋਏ ਆ, ਸ਼ਹਿਰ ਵਾਸਤੇ ਵਧੀਆ ਕੰਮ ਕਰ ਰਹੇ ਆ ਤੇ ਬੜੇ ਹੀ ਸੱਚੇ ਸੁੱਚੇ ਇਮਾਨਦਾਰ, ਕਿ ਇਹੋ ਜਿਹਾ ਲੀਡਰ ਆਪਾਂ ਨੂੰ ਮਿਲਣਾ ਨਹੀਂ ਮੁੜ ਕੇ ਖੰਨੇ ਨੂੰ ਤੇ ਪੂਰੀ ਸਟੇਟ ਨੂੰ, ਤੇ ਉਸੇ ਚੀਜ਼ ਦਾ ਫਲ ਇਹਨਾਂ ਨੂੰ ਅੱਜ ਐਜ ਏ ਮਿਨਿਸਟਰ ਮਿਲਿਆ।
ਔਰ ਮੁੱਖ ਮੰਤਰੀ ਸਾਹਿਬ ਦਾ ਇੱਕ ਸੁਪਨਾ ਹੈ ਕਿ ਪੰਜਾਬ ਦੇ ਵਿੱਚ ਇੰਡਸਟਰੀ ਵੀ ਗਰੋ ਕਰੇ। ਉਹ ਖੁਦ ਇੰਡਸਟਰੀ ਨੂੰ ਬਹੁਤ ਪ੍ਰਫੁੱਲਤ ਕਰਨ ਲਈ, ਫੋਰਨ ਦੀ ਇਨਵੈਸਟਮੈਂਟ ਕਰਵਾਉਣ ਲਈ ਇੰਡਸਟਰੀਜ਼ ਨੂੰ ਉਰੇ ਸੱਦਾ ਵੀ ਦੇ ਰਹੇ ਨੇ, ਲੈ ਕੇ ਵੀ ਆ ਰਹੇ ਨੇ। ਜਿਹੜੀ ਪੰਜਾਬ 'ਚ ਆਲਰੇਡੀ ਚੱਲਦੀ ਇੰਡਸਟਰੀ ਹੈ, ਅਸੀਂ ਉਸ ਇੰਡਸਟਰੀ ਦੇ ਵਿੱਚ ਜਿਹੜੀਆਂ ਕੋਈ ਦਿੱਕਤਾਂ ਛੋਟੀਆਂ-ਮੋਟੀਆਂ ਦਰਪੇਸ਼ ਆ ਰਹੀਆਂ ਨੇ, ਉਹ ਦਿੱਕਤਾਂ ਨੂੰ ਸਮਝਾਂਗੇ।
ਭਗਵੰਤ ਮਾਨ ਸਰਕਾਰ ਦੇ ਅਸੀਂ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਬੱਚੇ ਦੀ ਅਣਥੱਕ ਮਿਹਨਤ ਨੂੰ ਦੇਖਦੇ ਹੋਏ ਦਿਨ ਰਾਤ ਅਸੀਂ ਪੰਜਾਬ ਦੀ ਡਿਵੈਲਪਮੈਂਟ ਲਈ, ਖੰਨੇ ਡਿਵੈਲਪਮੈਂਟ ਲਈ ਦਿਨ ਰਾਤ ਇੱਕ ਕੀਤਾ। ਜੋ ਭਗਵੰਤ ਮਾਨ ਸਾਹਿਬ ਦੀ ਨਜ਼ਰਅੰਦਾਜ਼ ਦੇ ਵਿੱਚ ਸੀ ਵੀ ਖੰਨੇ ਦੇ ਵਿੱਚ ਕੋਈ ਵਿਕਾਸ ਦੇ ਕੰਮ ਹੋ ਰਹੇ ਨੇ, ਲੋਕਾਂ ਦੇ ਮਾਮਲੇ ਹੱਲ ਕੀਤੇ ਜਾ ਰਹੇ ਨੇ, ਉਹ ਸਾਰੀਆਂ ਚੀਜ਼ਾਂ ਦਾ ਖਿਆਲ ਰੱਖਦੇ ਹੋਏ ਭਗਵੰਤ ਮਾਨ ਜੀ ਨੇ ਅੱਜ ਮੇਰੇ ਬੇਟੇ ਲੜਕੇ ਨੂੰ ਮੰਤਰੀ ਮੰਡਲ ਦੇ ਵਿੱਚ ਲਿੱਤਾ ਹੈ। ਮੈਂ punjab sarkar ਦਾ, ਭਗਵੰਤ ਮਾਨ ਜੀ ਦਾ ਬਹੁਤ ਤਹਿ ਦਿਲੋਂ ਧੰਨਵਾਦੀ ਹਾਂ।
ਕਿ ਇਸ ਵਾਰ ਸਰਪੰਚੀ ਦੀਆਂ ਚੋਣਾਂ ਜਿਹੜੀਆਂ ਹੋਣਗੀਆਂ, ਉਹ ਕਿਸੇ ਵੀ ਪਾਰਟੀ ਸਿੰਬਲ ਤੇ ਨਹੀਂ ਲੜੀਆਂ ਜਾਣਗੀਆਂ। ਉਹਦੇ ਕੁਝ ਚੁਣਿੰਦਾ ਕਾਰਨ ਸੀ। ਨੰਬਰ ਇੱਕ, ਜਦੋਂ ਪਾਰਟੀ ਸਿੰਬਲ ਤੇ ਚੋਣਾਂ ਲੜੀਆਂ ਜਾਂਦੀਆਂ ਨੇ, ਪਿੰਡਾਂ ਦੇ ਵਿੱਚ ਧੜੇਬਾਜ਼ੀ ਹੋ ਜਾਂਦੀ ਹੈ, ਜਿਹਦੇ ਕਰਕੇ ਆਪਸੀ ਜਿਹੜਾ ਵੈਰ ਵਿਰੋਧ ਵੱਧਦਾ। ਦੂਸਰਾ, ਜਦੋਂ ਧੜੇਬੰਦੀ ਹੁੰਦੀ ਹੈ ਤਾਂ ਜਿਹੜੀ ਸਰਪੰਚੀ ਦੀ ਚੋਣ ਹੈ, ਜੇ ਕੋਈ ਇੱਕ ਕੈਂਡੀਡੇਟ ਉੱਤੇ ਦੋ ਲੱਖ ਖਰਚਦਾ, ਦੂਸਰਾ ਪੰਜ ਖਰਚਣ ਨੂੰ ਤਿਆਰ ਹੋ ਜਾਂਦਾ, ਤੀਸਰਾ ਦਸ ਖਰਚਣ ਨੂੰ ਤਿਆਰ ਹੋ ਜਾਂਦਾ। ਇੱਕ ਦੂਜੇ ਦੀ ਜਿੱਦਬਾਜ਼ੀ 'ਚ, ਕਿਉਂਕਿ ਧੜੇਬੰਦੀ ਹੋਈ ਹੁੰਦੀ ਹੈ, ਇੰਨਾ ਪੈਸਾ ਵਹਾ ਦਿੰਦੇ ਨੇ ਸਰਪੰਚੀ ਦੀ ਚੋਣਾਂ ਤੇ, ਫਿਰ ਜਿੱਤਣ ਤੋਂ ਬਾਅਦ ਉਹ ਪੈਸਾ ਪੂਰਾ ਕਰਨ ਲਈ ਫਿਰ ਕਿਸੇ ਹੋਰ ਤਰੀਕੇ ਦਾ ਸਹਾਰਾ ਲੈਣਾ ਪੈਂਦਾ। ਜਿਨ੍ਹਾਂ ਦੀ ਅਪਾਰ ਕਿਰਪਾ ਸਦਕਾ ਅੱਜ ਉਰੇ ਤੱਕ ਪਹੁੰਚੇ। ਦੂਸਰਾ ਧੰਨਵਾਦ ਮੈਂ ਕਰਨਾ ਚਾਹੁੰਦਾ ਪਾਰਟੀ ਦੇ ਹਾਇਰ ਕਮਾਂਡ ਦਾ, ਹਾਈ ਕਮਾਂਡ ਦਾ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਦਾ। ਇੱਕ ਆਮ ਸਧਾਰਨ ਘਰ ਚੋਂ ਉੱਠ ਕੇ ਟਿਕਟ ਦਿੱਤੀ, ਫਿਰ ਐਮ ਐਲ ਏ ਬਣਾਇਆ ਖੰਨੇ ਨੇ ਮੇਰੇ ਨੇ ਇਹ ਪਿਆਰ ਦਿੱਤਾ, ਫਿਰ ਉਹਨਾਂ ਨੇ ਕੋਈ ਕਮੀ ਨਹੀਂ ਛੱਡੀ। ਇੰਨਾ ਭਰੋਸਾ ਜਤਾਉਂਦੇ ਹੋਏ ਖੰਨੇ ਨੂੰ ਐਡਾ ਵੱਡਾ ਮਾਣ ਬਖਸ਼ਿਆ ਕਿ ਅੱਜ ਸਭ ਤੋਂ ਇੰਪੋਰਟੈਂਟ ਪੋਰਟਫੋਲੀਓਜ਼ punjab sarkar ਦੇ ਉਹ ਖੰਨੇ ਦੀ ਝੋਲੀ 'ਚ ਪਾਏ।
ਹੂੰ
ਮੈਂ ਸਮਝਦਾ ਜੀ ਇਹ ਉਹਦੀ ਕਿਰਪਾ, ਉਹਦੀ ਬਖਸ਼ਿਸ਼ ਤੋਂ ਬਿਨਾਂ ਨਹੀਂ ਹੋ ਸਕਦਾ। ਸੋ ਪੰਜਾਬ ਦੀ ਸੇਵਾ ਕਰਾਂਗੇ ਔਰ ਪੰਜਾਬ ਦੇ ਹਰ ਖੇਤਰ ਨੂੰ, ਚਾਹੇ ਪੰਚਾਇਤੀ ਰਾਜ ਹੈ ਤੇ ਚਾਹੇ ਇੰਡਸਟਰੀ ਹੈ, ਚਾਹੇ ਟੂਰਿਜ਼ਮ ਹੈ, ਜਿੰਨੇ ਪੋਰਟਫੋਲੀਓਜ਼ ਨੇ ਉਹਨਾਂ ਨੂੰ ਅਸੀਂ ਬਹੁਤ ਅੱਗੇ ਵਧਾਵਾਂਗੇ ਔਰ ਚੰਗਾ ਇੱਕ ਜਾਣੀ ਕਿ ਜਿਹਨੂੰ ਕਹਿ ਲਓ ਪੰਜਾਬ ਨੂੰ ਇੱਕ ਵਧੀਆ ਪੰਜਾਬ ਬਣਾਉਣ ਲਈ, ਰੰਗਲਾ ਪੰਜਾਬ ਬਣਾਉਣ ਲਈ ਮਿਹਨਤ ਕਰਾਂਗੇ।
ਅ, ਪੰਚਾਇਤੀ ਚੋਣਾਂ ਮੰਤਰੀ ਜੀ ਬਿਲਕੁਲ ਤੁਹਾਡੇ ਨੇੜੇ ਆ ਚੁੱਕੀਆਂ ਨੇ ਔਰ ਮਹਿਕਮਾ ਵੀ ਤੁਹਾਨੂੰ ਜਿਹੜਾ ਪੰਚਾਇਤ ਦਾ ਮਿਲਿਆ, ਬਹੁਤ ਬੜਾ ਮਹਿਕਮਾ ਹੈ। ਕੀ ਲੱਗਦਾ ਇਸ ਵਾਰ?
ਇਹ ਬਹੁਤ ਵੱਡਾ, ਦੇਖੋ, ਇੱਕ ਵੱਡੀ ਗੱਲ ਹੈ ਤਾਂ ਇਹ 'ਚ ਕੋਈ ਸ਼ੱਕ ਨਹੀਂ ਕਿ ਚੋਣਾਂ ਬਹੁਤ ਨੇੜੇ ਨੇ। ਦੂਜੀ ਗੱਲ, punjab sarkar ਨੇ ਇੱਕ ਬੜਾ ਅਹਿਮ ਫੈਸਲਾ ਲਿੱਤਾ ਬੀਤੇ ਦਿਨੀਂ ਜਿਹੜਾ ਉਹਦੇ ਵਿਧਾਨ ਸਭਾ ਦਾ ਸੈਸ਼ਨ ਹੋਇਆ, ਉਹਦੇ ਵਿੱਚ ਅਸੀਂ ਇੱਕ ਬਿੱਲ ਪਾਸ ਕੀਤਾ ਕਿ ਇਸ ਵਾਰ ਜਿਹੜੀਆਂ ਪੰਚਾਇਤੀ ਇਲੈਕਸ਼ਨਾਂ ਹੋਣਗੀਆਂ ਉਹ ਸਿੰਬਲ ਤੇ ਨਹੀਂ ਲੜੀਆਂ ਜਾਣਗੀਆਂ, ਕਿਸੇ ਵੀ ਪਾਰਟੀ ਸਿੰਬਲ ਤੇ। ਉਹਦੇ ਤਿੰਨ ਕਾਰਨ ਸੀ। ਅਸੀਂ ਇਹ ਤਿੰਨ ਕਾਰਨਾਂ ਨੂੰ ਦੇਖਦੇ ਹੋਏ ਵੱਡਾ ਫੈਸਲਾ ਤਾਂ ਲਿੱਤਾ। ਨੰਬਰ ਇੱਕ, ਜਦੋਂ ਪਾਰਟੀ ਸਿੰਬਲ ਤੇ ਇਲੈਕਸ਼ਨਾਂ ਲੜੀਆਂ ਜਾਂਦੀਆਂ ਸੀ, ਪਿੰਡਾਂ 'ਚ ਧੜੇਬੰਦੀ ਹੋ ਜਾਂਦੀ ਸੀ ਔਰ ਵੈਰ ਵਿਰੋਧ ਵੱਧਦਾ ਸੀ। ਦੂਜੀ ਗੱਲ, ਜਦੋਂ ਧੜੇਬੰਦੀ 'ਚ ਇਲੈਕਸ਼ਨ ਲੜੀ ਜਾਂਦੀ ਸੀ, ਇੱਕ ਜੇ ਪੰਜ ਲੱਖ ਇਲੈਕਸ਼ਨ ਤੇ ਲਾਉਂਦਾ ਸੀ, ਦੂਆ ਦਸ ਲੱਖ ਲਾਉਂਦਾ ਸੀ, ਤੀਆ ਪੰਦਰਾਂ ਲੱਖ ਲਾਉਂਦਾ ਸੀ। ਇਹ ਪੰਚਾਇਤੀ ਇਲੈਕਸ਼ਨਾਂ ਹੀ ਚਾਲੀ ਚਾਲੀ ਪੰਜਾਹ ਪੰਜਾਹ ਲੱਖ ਤੇ ਪਹੁੰਚ ਜਾਂਦੀਆਂ ਸੀ ਔਰ ਫਿਰ ਜਦੋਂ ਜਿੱਤਣ ਤੋਂ ਬਾਅਦ ਫਿਰ ਉਹ ਪੰਜਾਹ ਲੱਖ ਕਿਸੇ ਨੇ ਆਪਣੇ ਘਰੋਂ ਪੂਰਾ ਨਹੀਂ ਸੀ ਕਰਨਾ ਹੁੰਦਾ, ਫਿਰ ਉਹ ਕਿਸੇ ਹੋਰ ਪਾਸੇ ਦਾ ਰੁਖ ਅਖਤਿਆਰ ਕਰਨ ਦੀ ਕੋਸ਼ਿਸ਼ ਕਰਦਾ ਸੀ। ਸੋ ਆਪਣੇ ਉਰੇ ਜ਼ੀਰੋ ਟੋਲਰੈਂਸ ਹੋਣ ਕਰਕੇ ਸੋ ਇਹ ਫੈਸਲਾ ਮੁੱਖ ਮੰਤਰੀ ਸਾਹਿਬ ਨੇ ਲਿੱਤਾ ਕਿ ਇਹਦੇ ਇਹ ਪਾਰਟੀ ਸਿੰਬਲ ਤੇ ਨਹੀਂ ਹੋਊ। ਤੀਜੀ ਇਹ 'ਚ ਸਭ ਤੋਂ ਵੱਡੀ ਗੱਲ ਸੀ, ਜਦੋਂ ਧੜੇ ਨਾਲ ਇਲੈਕਸ਼ਨ ਲੜੀ ਜਾਂਦੀ ਸੀ, ਸਰਬਸੰਮਤੀ ਹੋਣ ਦੇ ਚਾਂਸ ਬਹੁਤ ਘੱਟ ਹੁੰਦੇ ਸੀ। ਇਸ ਵਾਰ ਦਾ ਅੰਕੜਾ ਇਹ ਹੋਊਗਾ, ਸਾਨੂੰ ਬਹੁਤ ਵੱਡੀ ਆਸ ਹੈ ਕਿ ਕਈ ਕਿੰਨੇ ਹਜ਼ਾਰ ਪਿੰਡਾਂ ਦੇ ਵਿੱਚ ਸਰਬਸੰਮਤੀ ਨਾਲ ਜੇ ਇਲੈਕਸ਼ਨ ਹੋ ਜਾਂਦੇ ਨੇ ਤਾਂ ਸਰਬਸੰਮਤੀ ਨਾਲ ਚੁਣੇ ਗਏ ਸਰਪੰਚ ਨੂੰ ਅਸੀਂ ਪੰਜ ਲੱਖ ਰੁਪਈਆ ਉਸ ਪੰਚਾਇਤ ਨੂੰ ਉਹਨਾਂ ਨੂੰ ਜਾਣੀ ਕਿ ਐਜ਼ ਏ ਗ੍ਰਾਂਟ ਦੇ ਰੂਪ 'ਚ ਐਕਸਟਰਾ ਦੇਣਾ। ਸੋ ਮੈਂ ਤੁਹਾਡੇ ਮਾਧਿਅਮ ਦੇ ਨਾਲ ਇੱਕ ਬੇਨਤੀ ਕਰਨੀ ਚਾਹੂੰਗਾ ਕਿ ਇਸ ਵਾਰ ਜਿਹੜੇ ਪਿੰਡਾਂ ਦੇ ਸਰਪੰਚ ਚੁਣੋਗੇ ਉਹ ਚੰਗੇ ਬੰਦੇ ਚੁਣਿਓ, ਜਿਨ੍ਹਾਂ ਕੋਲ ਸਭ ਤੋਂ ਵੱਡੀ ਗੱਲ ਟਾਈਮ ਹੋਵੇ। ਬਣਨਾ ਬਣਨਾ ਵੱਡੀ ਗੱਲ ਨਹੀਂ, ਸਰਪੰਚ ਸਰਪੰਚ ਬਣਨ ਤੋਂ ਬਾਅਦ ਉਸ ਜ਼ਿੰਮੇਵਾਰੀ ਨੂੰ ਨਿਭਾਉਣਾ, ਬੀਡੀਪੀਓ ਦਫ਼ਤਰ ਦੇ ਨਾਲ ਰਾਬਤਾ ਰੱਖਣਾ, ਜਿਹੜੀਆਂ punjab sarkar ਦੀਆਂ ਕੇਂਦਰ ਸਰਕਾਰ ਦੀਆਂ ਸਕੀਮਾਂ ਆਉਂਦੀਆਂ ਨੇ ਉਹ ਵਾਪਸ ਨਾ ਮੁੜ ਜਾਣ, ਉਹਨਾਂ ਦਾ ਪ੍ਰੋਪਰ ਲਾਹਾ ਲੈ ਸਕੀਏ। ਸੋ ਇਸ ਕਰਕੇ ਮੈਂ ਪੁਰਜੋਰ ਅਪੀਲ ਕਰਦਾ ਕਿ ਯੰਗ ਚਿਹਰੇ ਅੱਗੇ ਆਉਣ, ਸਰਪੰਚੀਆਂ ਲੜਨ, ਉਹਨਾਂ ਨੂੰ ਉਹਨਾਂ ਕੋਲ ਟਾਈਮ ਵੀ ਹੋਊਗਾ, ਉਹਨਾਂ ਕੋਲ ਐਨਰਜੀ ਵੀ ਹੋਊਗੀ। ਸੋ ਕੋਸ਼ਿਸ਼ ਕਰਾਂਗੇ ਕਿ ਇਸ ਵਾਰ ਜਾਣੀ ਕਿ ਜਿਹੜੇ ਯੰਗਸਟਰਸ ਨੂੰ ਮੌਕਾ ਵੀ ਦਿੱਤਾ ਜਾਵੇ ਤੇ ਅਪੀਲ ਵੀ ਕਰਾਂਗੇ। ਸੋ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ 'ਚ ਜਿਹੜੇ ਪੰਜਾਬ ਦੇ ਜਿਹੜੇ ਇਲੈਕਸ਼ਨ ਨੇ ਉਹ ਵਧੀਆ ਹੋਣਗੇ ਔਰ ਮੈਂ ਵਾਅਦਾ ਕਰਦਾ ਕਿ ਟਰਾਂਸਪੇਰੈਂਸੀ ਦੇ ਨਾਲ, ਪਾਰਦਰਸ਼ਤਾ ਦੇ ਤਰੀਕੇ ਨਾਲ ਇਲੈਕਸ਼ਨ ਕਰਾਏ ਜਾਣ।
ਮੰਤਰੀ ਜੀ, ਇੰਡਸਟਰੀ ਦਾ ਏਰੀਆ ਵੀ ਤੁਹਾਡੇ ਕੋਲ ਹੈ, ਕਿਉਂਕਿ KHANNA ਹੋ ਗਿਆ, ਗੋਬਿੰਦਗੜ੍ਹ ਹੋ ਗਿਆ, ਪੂਰੀ ਇੰਡਸਟਰੀ ਹੈ। ਤੁਸੀਂ ਖੁਦ ਇੱਕ ਜਿਹੜਾ ਹੈ ਇੰਡਸਟਰੀਸਟ ਤੋਂ, ਉਹਨਾਂ ਵਾਸਤੇ ਕੀ ਕੁਛ ਤੁਹਾਡਾ ਕਰਨ ਦਾ ਜਿਹੜਾ?
ਦੇਖੋ, ਮੇਰਾ ਮੈਂ ਇੰਡਸਟਰੀ ਨਾਲ ਬਹੁਤ ਚਿਰ ਤੋਂ, ਤਿੰਨ ਜਨਰੇਸ਼ਨਾਂ ਤੋਂ ਜੁੜਿਆ ਹੋਇਆ, ਸੋ ਇੰਡਸਟਰੀ ਦੀਆਂ ਦਿੱਕਤਾਂ ਨੂੰ ਮੈਂ ਬਹੁਤ ਮਾਈਨਿਊਟਲੀ ਜਾਣਦਾ। ਇਸੇ ਚੀਜ਼ ਨੂੰ ਦੇਖਦੇ ਹੋਏ ਮੇਰੇ ਤੇ ਉਹਨਾਂ ਨੇ ਵਿਸ਼ਵਾਸ ਕੀਤਾ ਮੁੱਖ ਮੰਤਰੀ ਸਾਹਿਬ ਨੇ। ਸੋ ਇੰਡਸਟਰੀ ਨੂੰ, ਨਵੀਂ ਇੰਡਸਟਰੀ ਨੂੰ ਲਿਆਉਣ ਲਈ ਤਾਂ ਅਸੀਂ ਇਨਵੈਸਟ ਪੰਜਾਬ ਦੀ ਸਕੀਮ ਦੇ ਤਹਿਤ ਮੁੱਖ ਮੰਤਰੀ ਸਾਹਿਬ ਆਪ ਵੀ ਬੜਾ ਜ਼ੋਰ ਦੇ ਨਾਲ ਉਰੇ ਨਵੀਂ ਇੰਡਸਟਰੀ ਲਿਆ ਰਹੇ ਨੇ, ਪਰ ਜਿਹੜੀ ਪੁਰਾਣੀ ਇੰਡਸਟਰੀ ਵੀ ਉਰੇ ਚੱਲਦੀ ਹੈ ਉਹਨੂੰ ਵੀ ਕੋਈ ਦਿੱਕਤ ਨਾ ਆਵੇ। ਮੈਂ ਪੁਰਾਣੀਆਂ ਸਰਕਾਰਾਂ 'ਚ ਵੀ ਇੰਡਸਟਰੀ ਚਲਾ ਕੇ ਦੇਖੀ ਆ, ਅਸੀਂ ਬੜੀਆਂ ਅਲੱਗ ਤਰ੍ਹਾਂ ਦੀਆਂ ਦਿੱਕਤਾਂ ਸੀ, ਪਰ ਜਿਸ ਦਿਨ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ ਇੰਡਸਟਰੀ ਨੂੰ ਕੋਈ ਵੱਡੀ ਦਿੱਕਤ ਨਹੀਂ ਆਈ, ਪਰ ਹਾਂ ਮਾਈਨਰ ਦਿੱਕਤਾਂ ਜਿਹੜੀਆਂ ਹੁੰਦੀਆਂ ਇੰਡਸਟਰੀ ਦੀਆਂ, ਉਹ ਚੱਲਦੀਆਂ ਰਹਿੰਦੀਆਂ ਹੁੰਦੀਆਂ। ਸੋ ਜਿਹੜੀਆਂ ਮਾਈਨਰ ਦਿੱਕਤਾਂ ਇੰਡਸਟਰੀ ਦੀਆਂ ਚੱਲਦੀਆਂ, ਕੋਈ ਕਿਸੇ ਕਿਸਮ ਦੀ ਕੋਈ ਨਵੀਂ ਇੰਡਸਟਰੀ ਲੱਗਣੀ ਹੈ, ਕੋਈ ਉਹਨੂੰ ਕੋਈ ਦਿੱਕਤ ਆ ਰਹੀ ਹੈ, ਤਾਂ ਉਹਦੇ ਲਈ ਜਾਣੀ ਕਿ ਅਸੀਂ ਇਹ ਦਿੱਕਤਾਂ ਮੁੱਖ ਮੰਤਰੀ ਸਾਹਿਬ ਨਾਲ ਰਾਏ ਸਲਾਹ ਕਰਕੇ ਇਮੀਡੀਏਟਲੀ ਹੱਲ ਕੱਢਾਂਗੇ। ਤੇ ਨਾਲ ਇਸ ਦੇ ਨਾਲ ਨਾਲ ਜਿਹੜੀ ਵੀ ਨਵੀਂ ਇੰਡਸਟਰੀ ਲੱਗਣੀ ਹੈ, ਉਹਦੇ ਲਈ ਸਾਡਾ punjab sarkar ਦਾ ਇੱਕ ਬਹੁਤ ਨਿਵੇਕਲਾ ਤੇ ਸਭ ਤੋਂ ਵੱਡਾ ਉਪਰਾਲਾ ਜੋ ਮੁੱਖ ਮੰਤਰੀ ਸਾਹਿਬ ਨੇ ਕੀਤਾ ਹੈ ਕਿ ਨਵੀਂ ਇੰਡਸਟਰੀ ਲਾਉਣ ਲਈ ਤੁਹਾਨੂੰ ਹੁਣ ਕਿਸੇ ਮਹਿਕਮੇ 'ਚ ਧੱਕੇ ਖਾਣ ਦੀ ਜ਼ਰੂਰਤ ਨਹੀਂ। ਤੁਸੀਂ ਇਨਵੈਸਟ ਪੰਜਾਬ ਦੇ ਆਫਿਸ 'ਚ ਜਾਓ, ਉੱਥੋਂ ਇੱਕ ਕਲਰ ਕੋਡ ਵਾਲਾ ਜਿਹੜਾ ਤੁਹਾਡਾ ਸਟੈਂਪ ਪੇਪਰ ਆ ਉਹ ਖਰੀਦੋ, ਉਹਦੀ ਉਹਦੇ ਵਿੱਚ ਸਾਰੇ ਮਹਿਕਮੇ ਦੀ ਫੀਸ ਇਨਕਲੂਡ ਹੈ। ਬਸ ਇੱਕ ਵਾਰ ਜੇ ਤੁਸੀਂ ਉਹ ਸਟੈਂਪ ਪੇਪਰ ਲੈ ਲਿਆ, ਤੁਸੀਂ ਅਗਲੇ ਦਿਨ ਹੀ ਆਪਣੀ ਇੰਡਸਟਰੀ ਦਾ ਨਿਰਮਾਣ ਕਾਰਜ ਸ਼ੁਰੂ ਕਰ ਸਕਦੇ ਹੋ।
ਹੈ ਨਾ, ਐਮਐਲਏ ਦਾ ਪੁੱਤ ਵੈਸੇ ਹੀ ਮਾਨ ਨਹੀਂ ਹੁੰਦਾ, ਅੱਜ ਪਾਪਾ ਦੇ ਗੱਡੀ ਦੇ ਉੱਪਰ ਝੰਡੀ ਲੱਗੀ ਤੇ ਮੰਤਰੀ ਬਣ ਕੇ ਆ ਗਏ, ਕਿਵੇਂ ਲੱਗ ਰਿਹਾ?
ਦੇਖੋ, ਬਹੁਤ ਵਧੀਆ ਫੀਲ ਹੋ ਰਿਹਾ ਪੂਰੇ ਪਰਿਵਾਰ ਨੂੰ ਤੇ ਸਭ ਤੋਂ ਵੱਧ ਪੂਰੇ ਖੰਨੇ ਸ਼ਹਿਰ ਨੂੰ ਬਹੁਤ ਖੁਸ਼ੀ ਦਾ ਮੌਕਾ ਹੈ ਕਿ ਸ਼ਹਿਰ ਦੇ ਜਿਹੜੇ ਐਮਐਲਏ ਸੀਗੇ ਮੇਰੇ ਫਾਦਰ ਸਾਹਿਬ, ਉਹ ਮੰਤਰੀ ਬਣ ਚੁੱਕੇ ਨੇ। ਇਹਦੇ ਨਾਲ ਪਾਪਾ ਦੇ ਉੱਤੇ ਜ਼ਿੰਮੇਵਾਰੀ ਬਹੁਤ ਵੱਧ ਚੁੱਕੀ ਆ ਤੇ ਮੈਂ ਇਸ ਗੱਲ ਦੀ ਗਰੰਟੀ ਕਰਦਾ ਕਿ ਮੇਰੇ ਫਾਦਰ ਸਾਹਿਬ ਇਸ ਜ਼ਿੰਮੇਵਾਰੀ ਨੂੰ ਨਿਭਾਉਣਗੇ ਵੀ ਤੇ ਉਹ ਅੱਗੇ ਇਨ ਫਿਊਚਰ ਖੰਨੇ ਲਈ ਵੀ ਬਹੁਤ ਕੁਝ ਕਰਕੇ ਦਿਖਾਉਣ।
ਕਿੰਨੀ ਕੁ ਸਪੋਰਟ ਕਰੂੰਗੇ ਉਹਨਾਂ ਨੂੰ, ਕਿਉਂਕਿ ਪੁੱਤ ਦੀ ਸਪੋਰਟ ਬਹੁਤ ਬੜੀ ਸਪੋਰਟ ਹੁੰਦੀ ਹੈ?
ਜਿੱਥੇ ਜਿੱਥੇ ਪਾਪਾ ਨੂੰ ਲੋੜ ਪਈ, ਉੱਥੇ ਉੱਥੇ ਮੈਂ ਉਹਨਾਂ ਦੀ ਸਪੋਰਟ ਕਰੂੰਗਾ। ਪੂਰੀ ਪਰਿਵਾਰ ਇਹ ਪਾਪਾ ਦੇ ਨਾਲ ਔਰ ਪੂਰਾ ਖੰਨਾ ਸ਼ਹਿਰ ਪਾਪਾ ਦੇ ਨਾਲ।
ਦਾ ਐਮਐਲਏ ਹੁਣ ਝੰਡੀ ਵਾਲੀ ਕਾਰ, ਕਿਵੇਂ ਲੱਗ ਰਿਹਾ, ਕਿੰਨੀ ਕੁ ਖੁਸ਼ੀ ਮਹਿਸੂਸ ਕਰ ਰਹੇ ਹੋ?
ਬਾਕੀ ਗੱਡੀਆਂ ਨੂੰ ਦਿੱਕਤ ਲੱਗਦਾ ਜੀ ਬਾਹਰ ਕੱਢਣ ਦੇ।
ਬਹੁਤ ਖੁਸ਼ੀ ਹੈ ਜੀ, ਪਰਿਵਾਰ ਨੂੰ, ਪੂਰੇ ਖੰਨੇ ਸ਼ਹਿਰ ਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਜੀ।
ਕਦੋਂ ਪਤਾ ਲੱਗਿਆ ਵੀ ਝੰਡੀ ਵਾਲੀ ਕਾਰ ਮਿਲ ਰਹੀ ਹੈ?
ਦੁਬਾਰਾ ਫੇਰ ਬੇਨਤੀ ਕਰੀ ਜਾਂਦੀ ਆ, ਬੱਤੀ
ਕੱਲ ਰਾਤੀ ਪਤਾ ਲੱਗਿਆ ਸੀ।
ਕਿਹਨਾਂ ਨੇ ਦੱਸਿਆ?
ਇਕਾਨਵੇਂ ਤੇ ਕੇ ਉਨੱਤੀ ਦੋਵੇਂ ਗੱਡੀਆਂ ਕਿਹਦੀਆਂ ਹੈਗੀਆਂ,
ਐਮ ਐਲ ਏ ਸਾਹਿਬ ਦਾ ਫੋਨ ਆਇਆ ਸੀ।
ਵੀ ਮੰਤਰੀ ਬਣ ਰਹੇ ਹੈ।
ਕਿਰਪਾ ਕਰਕੇ
ਹਾਂਜੀ,
ਅੱਛਾ, ਸਹੀ ਮਨੋਂ ਮਨੋਂ ਕਿੰਨੀ ਕੁ ਖੁਸ਼ੀ ਹੈ, ਕੀ ਕੀ ਲੱਗ ਰਿਹਾ ਪਰਿਵਾਰ ਦੇ ਵਿੱਚ ਅੱਜ?
ਸਿਨੇਮੇ ਦੇ ਗੇਟ ਚੋਂ ਬਾਹਰ ਕੱਢ ਲਓ ਜੀ, ਜਾਂ ਗੱਡੀ ਕੋਲੇ ਚਲੇ ਜਾਓ ਜੀ।
ਵਰਡਸ ਨਹੀਂ ਹੈਗੇ ਜੀ ਦੱਸਣ ਨੂੰ।
ਕਦੇ ਸੋਚਿਆ ਸੀ ਵੀ ਇਸ ਮੁਕਾਮ ਦੇ ਉੱਪਰ ਪਹੁੰਚਾਂਗੇ?
ਨਹੀਂ, ਬਿਲਕੁਲ ਬਿਲਕੁਲ ਨਹੀਂ ਸੀ ਸੋਚਿਆ।
ਬਿਲਕੁਲ ਨਹੀਂ ਸੋਚਿਆ ਸੀਗਾ। ਅੱਛਾ, ਜਿਵੇਂ ਹੁਣ ਤੁਹਾਡੀਆਂ ਭੈਣਾਂ ਨੂੰ ਕੋਈ ਲੋੜ ਪੈਂਦੀ ਹੈ, ਹੋਰ ਹੈ, ਕਿੰਨਾ ਕੁ ਖੜੇ ਹੋ ਸਾਥ ਇਹਨਾਂ ਦੇ?
ਬਿਲਕੁਲ ਨਾਲ ਖੜੇ ਆ ਜੀ, ਹਰ ਟਾਈਮ ਨਾਲ ਹੈ।
ਅੱਛਾ, ਹੁਣ ਜਿਵੇਂ ਪਹਿਲਾਂ ਐਮਐਲਏ ਸੀਗੇ, ਕੁਝ ਸਮਾਂ ਪਰਿਵਾਰ ਵਾਸਤੇ ਨਿਕਲ ਜਾਂਦਾ ਹੋਊਗਾ, ਹੁਣ ਮੰਤਰੀ ਬਣ ਗਏ ਹੈ ਨਾ, ਕੀ ਲੱਗਦਾ ਵੀ ਕਿੰਨਾ ਕੁ ਸਮਾਂ ਦੇ ਸਕਦੇ ਨੇ?
ਬਹੁਤ ਵੱਡੀ ਜ਼ਿੰਮੇਵਾਰੀ ਹੈ ਜੀ, ਜਿੰਨਾ ਹੋ ਸਕੇਗਾ ਕੱਢਣਗੇ ਟਾਈਮ, ਐਡਜਸਟ ਕਰਨਾ ਪਏਗਾ ਉੱਦਾਂ।
ਕਿਉਂਕਿ ਪਬਲਿਕ ਦੇ ਹੋ ਚੁੱਕਿਆ ਹੁਣ ਉਹਦਾ।
ਹਾਂਜੀ, ਬਿਲਕੁਲ ਜੀ।
Thank you.
Waheguru ਦਾ, ਪ੍ਰਭੂ ਸ਼੍ਰੀ ਕ੍ਰਿਸ਼ਨ ਜੀ ਦਾ, ਪ੍ਰਭੂ ਰਾਮ ਜੀ ਦਾ ਓਟ ਆਸਰਾ ਲੈ ਕੇ ਉਹਨਾਂ ਦੀ ਕਿਰਪਾ। ਦੂਜੀ ਗੱਲ, ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ, ਜਿਨ੍ਹਾਂ ਨੇ ਮੈਨੂੰ ਇਸ ਲਾਇਕ ਸਮਝਿਆ ਕਿ punjab sarkar ਦੇ ਵਿੱਚ ਬੜੇ ਅਹਿਮ ਪੋਰਟਫੋਲੀਓ, ਸਭ ਤੋਂ ਇੰਪੋਰਟੈਂਟ ਪੋਰਟਫੋਲੀਓਸ ਜਿਹੜੇ ਨੇ, ਉਹ ਮੈਨੂੰ ਵਜ਼ੀਰੀ ਦੇ ਰੂਪ 'ਚ ਦਿੱਤੇ। ਔਰ ਮੈਂ ਇਹ ਮੰਨਦਾ ਕਿ ਇੱਕ ਸੇਵਾ ਦਾ ਕੰਮ, ਔਰ ਤੁਹਾਡੇ ਮਾਧਿਅਮ ਦੇ ਨਾਲ, ਕਿਉਂਕਿ ਮੀਡੀਆ ਜਿਹੜਾ ਮੀਡੀਆ ਨੇ ਗੱਲ ਘਰ ਘਰ ਪਹੁੰਚਾਣੀ ਹੁੰਦੀ, ਮੈਂ ਮੀਡੀਆ ਦੇ ਮਾਧਿਅਮ ਦੇ ਨਾਲ ਹੱਥ ਜੋੜ ਕੇ ਇੱਕ ਪੰਜਾਬ ਦੀ ਸਾਰੀ ਸਤਿਕਾਰਯੋਗ ਸੰਗਤ ਨੂੰ ਇੱਕ ਭਰੋਸਾ ਦਿਵਾਉਣਾ ਚਾਹੁੰਦਾ, ਜਿਸ ਭਰੋਸੇ ਦੇ ਨਾਲ, ਜਿਸ ਆਸ ਤੇ ਉਮੀਦ ਦੇ ਨਾਲ ਤੁਸੀਂ ਮੈਨੂੰ ਚੁਣਿਆ ਸੀ, ਮੈਂ ਤੁਹਾਡਾ ਉਹ ਭਰੋਸਾ ਕਦੇ ਟੁੱਟਣ ਨਹੀਂ ਦਊਂਗਾ। ਬੜੀ ਇਮਾਨਦਾਰੀ ਦੇ ਨਾਲ, ਬੜੀ ਸ਼ਿੱਦਤ ਦੇ ਨਾਲ, ਮਿਹਨਤ ਦੇ ਨਾਲ ਇਹ ਸਾਰੇ ਪੋਰਟਫੋਲੀਓਜ਼ ਚਲਾਵਾਂਗੇ। ਪੰਜਾਬ ਨੂੰ ਦੁਬਾਰਤੀ ਜਿੱਥੇ ਇੱਥੇ ਵੀ ਕਿਤੇ ਜ਼ਰੂਰਤ ਹੈ ਉਹਦੇ 'ਚ ਉਹ ਕਰਾਂਗੇ ਤਾਂ ਜੋ ਇਹ ਰੰਗਲਾ ਪੰਜਾਬ ਬਣ ਸਕੇ, ਮੇਜਰ ਚੱਕਾਂਗੇ। ਔਰ ਮੁੱਖ ਮੰਤਰੀ ਸਾਹਿਬ ਦਾ ਇੱਕ ਸੁਪਨਾ ਹੈ ਕਿ ਪੰਜਾਬ ਦੇ ਵਿੱਚ ਇੰਡਸਟਰੀ ਵੀ ਗਰੋ ਕਰੇ। ਉਹ ਖੁਦ ਇੰਡਸਟਰੀ ਨੂੰ ਬਹੁਤ ਪ੍ਰਫੁੱਲਤ ਕਰਨ ਲਈ, ਫੋਰਨ ਦੀ ਇਨਵੈਸਟਮੈਂਟ ਕਰਵਾਉਣ ਲਈ ਇੰਡਸਟਰੀਜ਼ ਨੂੰ ਉਰੇ ਸੱਦਾ ਵੀ ਦੇ ਰਹੇ ਨੇ, ਲੈ ਕੇ ਵੀ ਆ ਰਹੇ ਨੇ। ਜਿਹੜੀ ਪੰਜਾਬ 'ਚ ਆਲਰੇਡੀ ਚੱਲਦੀ ਇੰਡਸਟਰੀ ਹੈ, ਅਸੀਂ ਉਸ ਇੰਡਸਟਰੀ ਦੇ ਵਿੱਚ ਜਿਹੜੀਆਂ ਕੋਈ ਦਿੱਕਤਾਂ ਛੋਟੀਆਂ-ਮੋਟੀਆਂ ਦਰਪੇਸ਼ ਆ ਰਹੀਆਂ ਨੇ, ਉਹ ਦਿੱਕਤਾਂ ਨੂੰ ਸਮਝਾਂਗੇ। ਮੁੱਖ ਮੰਤਰੀ ਸਾਹਿਬ ਨਾਲ ਇਹਦਾ ਸਾਰੇ ਦਾ ਸਾਰਾ ਜੋ ਵੀ ਹੈ ਡਿਸਕਸ ਕਰਕੇ ਇਹ ਜਿਹੜੀਆਂ ਇੰਡਸਟਰੀ ਦੀਆਂ ਪ੍ਰੋਬਲਮਾਂ ਇਹਨੂੰ ਬਿਲਕੁਲ ਖਤਮ ਕਰ ਦਿਆਂਗੇ, ਇਹ ਮੇਰਾ ਪੂਰਨ ਭਰੋਸਾ ਹੈ। ਦੂਸਰੀ ਗੱਲ, ਮੇਰੇ ਕੋਲ ਜੋ ਪੰਚਾਇਤੀ ਰਾਜ ਦਾ ਡਿਪਾਰਟਮੈਂਟ ਦਿੱਤਾ, ਸਾਡੇ ਕੋਲ ਆਗਾਮੀ ਸਰਪੰਚੀ ਦੀਆਂ, ਬਲਾਕ ਸੰਮਤੀਆਂ ਦੀਆਂ, ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਡਿਊ ਖੜੀਆਂ ਨੇ। ਉਹਦੇ ਵਿੱਚ ਹੁਣ ਤੋਂ ਕੁਝ ਦਿਨ ਪਹਿਲਾਂ ਇੱਕ ਪੰਜਾਬ ਦੇ ਪੰਜਾਬ ਵਿਧਾਨ ਸਭਾ ਦੇ ਵਿੱਚ ਬਿੱਲ ਪਾਸ ਕੀਤਾ ਗਿਆ ਸੀ ਕਿ ਇਸ ਵਾਰ ਸਰਪੰਚੀ ਦੀਆਂ ਚੋਣਾਂ ਜਿਹੜੀਆਂ ਹੋਣਗੀਆਂ ਉਹ ਕਿਸੇ ਵੀ ਪਾਰਟੀ ਸਿੰਬਲ ਤੇ ਨਹੀਂ ਲੜੀਆਂ ਜਾਣਗੀਆਂ। ਉਹਦੇ ਕੁਝ ਚੁਣਿੰਦਾ ਕਾਰਨ ਸੀ। ਨੰਬਰ ਇੱਕ, ਜਦੋਂ ਪਾਰਟੀ ਸਿੰਬਲ ਤੇ ਚੋਣਾਂ ਲੜੀਆਂ ਜਾਂਦੀਆਂ ਨੇ, ਪਿੰਡਾਂ ਦੇ ਵਿੱਚ ਧੜੇਬਾਜ਼ੀ ਹੋ ਜਾਂਦੀ ਹੈ, ਜਿਹਦੇ ਕਰਕੇ ਆਪਸੀ ਜਿਹੜਾ ਵੈਰ ਵਿਰੋਧ ਵੱਧਦਾ। ਦੂਸਰਾ, ਜਦੋਂ ਧੜੇਬੰਦੀ ਹੁੰਦੀ ਹੈ ਤਾਂ ਜਿਹੜੀ ਸਰਪੰਚੀ ਦੀ ਚੋਣ ਹੈ, ਜੇ ਕੋਈ ਇੱਕ ਕੈਂਡੀਡੇਟ ਉੱਤੇ ਦੋ ਲੱਖ ਖਰਚਦਾ, ਦੂਸਰਾ ਪੰਜ ਖਰਚਣ ਨੂੰ ਤਿਆਰ ਹੋ ਜਾਂਦਾ, ਤੀਸਰਾ ਦਸ ਖਰਚਣ ਨੂੰ ਤਿਆਰ ਹੋ ਜਾਂਦਾ। ਇੱਕ ਦੂਜੇ ਦੀ ਜਿੱਦਬਾਜ਼ੀ 'ਚ, ਕਿਉਂਕਿ ਧੜੇਬੰਦੀ ਹੋਈ ਹੁੰਦੀ ਹੈ, ਇੰਨਾ ਪੈਸਾ ਵਹਾ ਦਿੰਦੇ ਨੇ ਸਰਪੰਚੀ ਦੀ ਚੋਣਾਂ ਤੇ, ਫਿਰ ਜਿੱਤਣ ਤੋਂ ਬਾਅਦ ਉਹ ਪੈਸਾ ਪੂਰਾ ਕਰਨ ਲਈ ਫਿਰ ਕਿਸੇ ਹੋਰ ਤਰੀਕੇ ਦਾ ਸਹਾਰਾ ਲੈਣਾ ਪੈਂਦਾ। ਸੋ ਜ਼ੀਰੋ ਟੋਲਰੈਂਸ ਕਰਪਸ਼ਨ ਦੀ ਸਰਕਾਰ ਹੈ ਇਹ, ਬਿਲਕੁਲ ਜ਼ੀਰੋ ਟੋਲਰੈਂਸ ਹੈ ਕਰਪਸ਼ਨ ਦੇ ਅਗੇਂਸਟ। ਸੋ ਇਸ ਕਰਕੇ ਅਸੀਂ ਇਹ ਧੜੇਬੰਦੀ ਵੀ ਨਹੀਂ ਚਾਹੁੰਦੇ, ਆਪਸੀ ਭਾਈਚਾਰਾ, ਪ੍ਰੇਮ, ਇਤਫਾਕ ਚਾਹੁੰਦੇ ਹਾਂ। ਇਸ ਬਿੱਲ ਦੇ ਪਾਰਿਤ ਹੋਣ ਦੇ ਨਾਲ ਮੈਂ ਦਾਅਵੇ ਨਾਲ ਲਿਖ ਕੇ ਦੇਣ ਨੂੰ ਤਿਆਰ ਹਾਂ ਕਿ ਜਿਹੜੀਆਂ ਪਿੰਡ ਦੀਆਂ ਸਰਪੰਚੀ ਦੀਆਂ ਚੋਣਾਂ ਹੋਣਗੀਆਂ ਉਹ ਸਰਬਸੰਮਤੀ ਨਾਲ ਬਹੁਤ ਜ਼ਿਆਦਾ ਚੁਣੇ ਜਾਣਗੇ ਸਰਪੰਚ। ਸਰਬਸੰਮਤੀ ਨਾਲ ਸਰਪੰਚ ਚੁਣੇ ਜਾਣ ਕਰਕੇ ਕੱਲੇ ਕੱਲੇ ਪਿੰਡ ਨੂੰ ਜਿੱਥੇ ਵੈਸੇ ਗ੍ਰਾਂਟ ਆਣੀ ਹੈ, ਪੰਜ ਲੱਖ ਰੁਪਈਆ ਐਕਸਟਰਾ ਗ੍ਰਾਂਟ ਆਣੀ ਹੈ ਸਰਬਸੰਮਤੀ ਨਾਲ ਸਰਪੰਚ ਚੁਣਨ ਲਈ। ਸੋ ਇਸ ਕਰਕੇ ਮੈਂ ਤੁਹਾਡੇ ਮਾਧਿਅਮ ਦੇ ਨਾਲ ਇੱਕ ਅਪੀਲ, ਬੇਨਤੀ ਵੀ ਕਰਨੀ ਚਾਹੁੰਦਾ ਕਿ ਇਸ ਵਾਰ ਜਿਹੜੇ ਪਿੰਡਾਂ ਦੇ ਸਰਪੰਚ ਚੁਣੋਗੇ, ਨੁਮਾਇੰਦੇ ਚੁਣੋਗੇ, ਇੱਕ ਤਾਂ ਇਮਾਨਦਾਰ ਚੁਣਿਓ, ਦੂਸਰਾ ਉਹ ਚੁਣਿਓ ਜਿਨ੍ਹਾਂ ਕੋਲ ਪਿੰਡ ਦੀ ਡਿਵੈਲਪਮੈਂਟ ਲਈ ਟਾਈਮ ਹੋਵੇ, ਕਿਉਂਕਿ ਬੀਡੀਓ ਬੀਡੀਪੀਓ ਦਫ਼ਤਰ ਦੇ ਵਿੱਚ ਸਰਪੰਚਾਂ ਦਾ ਤਾਲਮੇਲ ਹੋਣਾ ਔਰ ਬੀਡੀਪੀਓ ਦਫ਼ਤਰ ਦਾ ਪਿੰਡਾਂ ਨਾਲ ਤਾਲਮੇਲ ਹੋਣਾ ਬਹੁਤ ਜ਼ਰੂਰੀ ਹੈ। ਮੈਂ ਖੁਦ ਪਿੰਡਾਂ ਦੇ ਨਾਲ ਬਹੁਤ ਬਰੀਕੀ ਨਾਲ ਜੁੜਿਆ ਹੋਇਆ, ਸੋ ਇਸ ਕਰਕੇ ਮੈਨੂੰ ਮੈਨੂੰ ਜਦੋਂ ਮੈਂ ਆਪਣੇ ਪਿੰਡਾਂ 'ਚ ਘੁੰਮਦਾ, ਮੈਨੂੰ ਇਹ ਚੀਜ਼ ਮਹਿਸੂਸ ਹੁੰਦੀ ਸੀ ਕਿਤੇ ਨਾ ਕਿਤੇ ਕਿ ਕਿਤੇ ਨਾ ਕਿਤੇ ਜਿੱਥੇ ਥੋੜ੍ਹਾ ਬਹੁਤ ਮੈਂ ਇਹ ਦੇਖਿਆ ਕਿ ਅਫਸਰਸ਼ਾਹੀ ਅਵੇਸਲੀ ਹੋਈ ਹੋਈ ਹੈ, ਉਹ ਪਿੰਡਾਂ ਦੇ ਵਿੱਚ ਪ੍ਰੋਪਰ punjab sarkar ਦੀਆਂ ਨੀਤੀਆਂ ਨੂੰ ਪਹੁੰਚਾ ਕੇ ਉਹਨਾਂ ਪਹੁੰਚਾਉਣ 'ਚ ਸਮਰੱਥ ਨਹੀਂ ਹੋ ਸਕੀ। ਉੱਥੇ ਮੈਂ ਇਹ ਵੀ ਦੇਖਦਾ ਕਿ ਪਿੰਡਾਂ ਦੇ ਸਰਪੰਚ ਵੀ ਨੇ ਜਿਹੜੇ, ਉਹ ਵੀ ਕਈ ਜਿਹੜੇ ਤਾਂ ਪਿੰਡਾਂ ਦੇ ਸਰਪੰਚ ਵਿਜੀਲੈਂਟ ਨੇ, ਜਿਹੜੇ ਤਾਂ ਪਿੰਡਾਂ ਦੇ ਸਰਪੰਚ ਐਕਟਿਵ ਨੇ, ਉਹ ਆਪਣੇ ਆਪਣੇ ਪਿੰਡਾਂ ਦਾ ਕੰਮ ਇੰਨਾ ਵਧੀਆ ਕਰਵਾ ਗਏ ਕਿ ਸ਼ਹਿਰਾਂ ਨਾਲੋਂ ਵੀ ਸੋਹਣੇ ਪਿੰਡ ਬਣਾ ਲਏ ਉਹਨਾਂ ਨੇ। ਪਰ ਜਿਹੜੇ ਪਿੰਡਾਂ ਦੇ ਸਰਪੰਚ ਐਕਟਿਵ ਨਹੀਂ ਹੈਗੇ, ਜਿਹੜੇ ਜਿੱਤਣ ਤੋਂ ਬਾਅਦ ਜ਼ਿਆਦਾ ਸਮਾਂ ਨਹੀਂ ਕੱਢ ਸਕੇ, ਅੱਜ ਉਹਨਾਂ ਪਿੰਡਾਂ ਦੇ ਹਾਲਾਤ ਜਿਹੜੇ ਮੈਂ ਜਾ ਕੇ ਜਾਂ ਦੇਖਦਾ ਥੋੜ੍ਹੇ ਜਿਹੇ ਜਾਣੀ ਕਿ ਤਰਸ ਆਉਂਦਾ। ਸੋ ਇਸ ਕਰਕੇ ਮੈਂ ਹੱਥ ਜੋੜ ਕੇ ਬੇਨਤੀ ਕਰ ਰਿਹਾ, ਇਹ ਮਸਲਾ ਪੰਜ ਸਾਲ ਦਾ। ਸੋ ਇਸ ਕਰਕੇ ਜਿਹੜੇ ਪਿੰਡਾਂ ਦੇ ਵਿੱਚ ਹੁਣ ਸਰਪੰਚ ਚੁਣੋਗੇ, ਕੋਸ਼ਿਸ਼ ਕਰਿਓ ਕਿ ਪਿੰਡ ਦਾ ਬੱਚਾ ਹੋਵੇ, ਪਿੰਡ ਦਾ ਬੰਦਾ ਹੋਵੇ, ਪਿੰਡ ਦੀ ਭੈਣ ਹੋਵੇ, ਪਿੰਡ ਦੀ ਮਾਂ ਹੋਵੇ, ਔਰ ਸਭ ਤੋਂ ਵੱਡੀ ਗੱਲ ਸਮਾਂ ਕੱਢਣ ਵਾਲੇ ਹੋਣ, ਆਪਣੇ ਪਿੰਡ ਨੂੰ ਪਿਆਰ ਕਰਦੇ ਹੋਣ, punjab sarkar ਦੀਆਂ, ਕੇਂਦਰ ਸਰਕਾਰ ਦੀਆਂ ਜਿਹੜੀਆਂ ਸਕੀਮਾਂ ਨੇ ਉਹਨੂੰ ਪਿੰਡ ਤੱਕ ਪਹੁੰਚਾਉਣ ਦੇ ਵਿੱਚ ਉਹ ਸਕਸ਼ਮ ਹੋਣ। ਬਹੁਤ ਬਹੁਤ ਧੰਨਵਾਦ।
ਮੰਤਰੀ ਜੀ, ਜਿਹੜਾ ਖੰਨੇ ਦੇ ਮੰਤਰੀ ਖੰਨੇ ਦੇ ਵਿੱਚ ਹਸਪੀਟਲ ਤਾਂ ਹੈਗਾ, ਕਰੋਮਾ ਸੈਂਟਰ ਵੀ ਬਣਿਆ ਹੋਇਆ ਹੈ, ਪਰ ਜ਼ਿਆਦਾਤਰ ਲੋਕ ਜਿਹੜੇ ਨੇ ਮਰੀਜ਼ ਨੇ ਉਹਨਾਂ ਨੂੰ ਰੈਫਰ ਕਰ ਦਿੱਤਾ ਜਾਂਦਾ ਹੈ। ਇਹਦੇ ਵਾਸਤੇ ਕੀ ਕਰੂਗੇ ਤੁਹਾਡੇ ਕੋਲ ਮਹਿਕਮਾ ਜਿਹੜਾ ਖੰਨੇ ਹਸਪੀਟਲ ਹੈ ਜੀ, ਹਸਪੀਟਲ।
ਕਿਹਦੇ ਵਾਸਤੇ ਜੀ? ਤੇ ਖੰਨੇ ਤਾਂ ਸਿਵਲ ਹਸਪੀਟਲ 'ਚ ਬਹੁਤ ਘੱਟ ਰੈਫਰ ਹੋਣ, ਬਹੁਤ ਘੱਟ ਰੈਫਰ ਕਰਦੇ ਨੇ ਉਹ। ਇਹ ਤਾਂ ਜਦੋਂ ਮੈਂ ਹਲੇ ਚਾਰਜ ਨਹੀਂ ਲਿੱਤਾ ਸੀਗਾ ਬਤੌਰ ਐਮ ਐਲ ਏ, ਉਦੋਂ ਉਹ ਰੈਫਰ ਹੁੰਦਾ ਸੀ। ਇੱਕ ਕਰੋੜ ਰੁਪਏ ਦੀ ਪੇਮੈਂਟ ਖੜੀ ਸੀ ਉਦੋਂ ਬਕਾਇਆ। ਜਿਸ ਦਿਨ ਮੈਂ ਐਮ ਐਲ ਏ ਬਣਿਆ, ਆਉਂਦੇ ਸਾਰ ਤੁਸੀਂ ਉਹਦਾ ਰਿਕਾਰਡ ਕਢਾ ਕੇ ਦੇਖ ਲਿਓ, ਮੈਂ ਦੋ ਮਹੀਨੇ ਦੇ ਵਿੱਚ ਵਿੱਚ ਇੱਕ ਕਰੋੜ ਰੁਪਈਆ ਉਹਦਾ ਕਲੀਅਰ ਕਰਾਤਾ ਸੀ, ਜਿਸ ਤੋਂ ਬਾਅਦ ਚੋਂ ਪੂਰਨ ਇਲਾਜ ਹੈ ਜਿਹੜਾ ਸਿਵਲ ਹਸਪੀਟਲ 'ਚ ਮਿਲਣ ਲੱਗ ਗਿਆ ਸੀ। ਉੱਥੋਂ ਸਿਰਫ ਉਹੀ ਪੇਸ਼ੈਂਟ ਰੈਫਰ ਹੋ ਕੇ ਜਾਊਗਾ ਜਿਹਦਾ ਟ੍ਰੀਟਮੈਂਟ ਇਸ ਲੈਵਲ ਦੇ ਹਸਪੀਟਲ ਤੇ ਨਾ ਹੁੰਦੇ ਹੋਏ ਕਿਸੇ ਵੱਡੇ ਇੰਸਟੀਚਿਊਟ ਹੋਣ ਦੀ ਸੰਭਾਵਨਾ।
ਮੰਤਰੀ ਜੀ, ਹੁਣ ਗੱਲ ਇਹ ਆ ਵੀ ਤੁਸੀਂ ਮੰਤਰੀ ਵੀ ਬਣ ਚੁੱਕੇ ਹੋ, ਪਹਿਲਾਂ ਐਮਐਲਏ ਸੀਗੇ, ਖੰਨੇ ਨੂੰ ਜ਼ਿਲ੍ਹਾ ਬਣਾਉਣ ਦੀ ਤੁਸੀਂ ਵੀ ਬੜਾ ਸੰਘਰਸ਼ ਕੀਤਾ। ਹੁਣ ਕਦੋਂ
ਮੈਂ ਮੁੱਖ ਮੰਤਰੀ ਸਾਹਿਬ ਦੇ ਅੱਗੇ ਇਹ ਬੜੀ ਪੁਰਜੋਰ ਮੰਗ ਰੱਖੂੰਗਾ ਜੀ। ਬਹੁਤ ਬਹੁਤ ਧੰਨਵਾਦ।
ਆਮ ਆਦਮੀ ਪਾਰਟੀ ਇਨਕਲਾਬ। ਆ ਜਾ, ਹੋ ਗਿਆ ਹੁਣ। ਮੈਂ ਜੀ, ਤੁਸੀਂ ਐਮਐਲਏ ਸਾਹਿਬ ਦੇ ਪੀਏ, ਵੈਸੇ ਤਾਂ ਪੁਰਾਣੇ ਦੋਸਤ, ਦੋਸਤੀ ਤੋਂ ਪੀਏ ਦਾ ਸਫਰ ਤੈਅ ਹੋਇਆ, ਅੱਜ ਝੰਡੀ ਵਾਲੀ ਕਾਰ ਮਿਲ ਗਈ ਹੈ, ਮੰਤਰੀ ਬਣ ਚੁੱਕੇ ਨੇ, ਕਿੰਨੀ ਕੁ ਖੁਸ਼ੀ ਮਹਿਸੂਸ ਕਰ ਰਹੇ ਹੋ?
ਹਾਂਜੀ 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 ਬਹੁਤ ਬਹੁਤ ਜ਼ਿਆਦਾ ਖੁਸ਼ੀ ਹੋਈ ਆ। ਇਹ ਸਾਡੇ ਐਮ ਐਲ ਸਾਹਿਬ ਜਿਹੜੇ ਐਨ ਗਰਾਊਂਡ ਨਾਲ ਜੁੜੇ ਹੋਏ ਆ, ਸ਼ਹਿਰ ਵਾਸਤੇ ਵਧੀਆ ਕੰਮ ਕਰ ਰਹੇ ਆ ਅਤੇ ਬੜੇ ਹੀ ਸੱਚੇ ਸੁੱਚੇ ਇਮਾਨਦਾਰ, ਕਿ ਇਹੋ ਜਿਹਾ ਲੀਡਰ ਆਪਾਂ ਨੂੰ ਮਿਲਣਾ ਨਹੀਂ ਮੁੜ ਕੇ ਖੰਨੇ ਨੂੰ ਅਤੇ ਪੂਰੀ ਸਟੇਟ ਨੂੰ, ਅਤੇ ਉਸੇ ਚੀਜ਼ ਦਾ ਫਲ ਇਹਨਾਂ ਨੂੰ ਅੱਜ ਐਜ ਏ ਮਿਨਿਸਟਰ ਮਿਲਿਆ।
ਤੁਹਾਨੂੰ ਕਦੋਂ ਪਤਾ ਲੱਗਿਆ ਵੀ ਮੰਤਰੀ ਬਣ ਰਹੇ ਨੇ? ਕਿਹਨੇ ਦੱਸਿਆ ਤੁਹਾਨੂੰ ਜਿਹੜਾ ਹੈ?
ਇਹ ਸਾਡੀ ਭਵਾਨੀ ਡਿਊਟੀ ਲੱਗੀ ਹੋਈ ਸੀਗੀ ਇਲੈਕਸ਼ਨ ਦੇ ਵਿੱਚ, ਹਰਿਆਣੇ 'ਚ ਅਸੀਂ ਗਏ ਸੀਗੇ ਐਮ ਐਲ ਸਾਹਿਬ ਦੇ ਨਾਲ ਅਤੇ ਅਸੀਂ ਕੰਪੇਨਿੰਗ ਕਰ ਰਹੇ ਸੀ, ਉੱਥੇ ਇਹਨਾਂ ਨੂੰ ਫੋਨ ਆਇਆ ਵੀ ਤੁਸੀਂ ਇੱਦਾਂ ਕਰਕੇ ਸਿੱਧਾ ਹੁਣ ਆ ਜਾਓ।
ਫਿਰ ਲੱਡੂ ਉਸ ਟਾਈਮ ਖਾ ਲੱਡੂ ਖਾ ਲਏ ਸੀ ਉਸ ਟਾਈਮ?
ਹਾਂ ਜੀ ਹਾਂ, ਬਸ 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 ਹੋ ਗਈ ਸੀ ਤਿਆਰੀ। ਹਾਂ ਹਾਂ, ਧੰਨਵਾਦ ਜੀ, thank you.
ਬਹੁਤ ਬਹੁਤ ਸ਼ੁਕਰੀਆ ਜੀ। MLA ਬਣਿਆ, ਅੱਜ ਮੰਤਰੀ ਬਣ ਕੇ ਖੰਨੇ ਪਹੁੰਚਿਆ, ਕਿਵੇਂ ਲੱਗ ਰਿਹਾ?
ਅੱਜ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਮੈਨੂੰ ਖੰਨੇ ਦੀ ਜਨਤਾ ਨੇ, ਪੰਜਾਬ ਦੀ ਜਨਤਾ ਨੇ ਇੰਨਾ ਸਨਮਾਨ ਮਾਣ ਦਿੱਤਾ ਹੈ। ਭਗਵੰਤ ਮਾਨ ਸਰਕਾਰ ਦੇ ਅਸੀਂ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਬੱਚੇ ਦੀ ਅਣਥੱਕ ਮਿਹਨਤ ਨੂੰ ਦੇਖਦੇ ਹੋਏ ਦਿਨ ਰਾਤ ਅਸੀਂ ਪੰਜਾਬ ਦੀ ਡਿਵੈਲਪਮੈਂਟ ਲਈ, ਖੰਨੇ ਡਿਵੈਲਪਮੈਂਟ ਲਈ ਦਿਨ ਰਾਤ ਇੱਕ ਕੀਤਾ। ਜੋ ਭਗਵੰਤ ਮਾਨ ਸਾਹਿਬ ਦੀ ਨਜ਼ਰਅੰਦਾਜ਼ ਦੇ ਵਿੱਚ ਸੀ ਵੀ ਖੰਨੇ ਦੇ ਵਿੱਚ ਕੋਈ ਵਿਕਾਸ ਦੇ ਕੰਮ ਹੋ ਰਹੇ ਨੇ, ਲੋਕਾਂ ਦੇ ਮਾਮਲੇ ਹੱਲ ਕੀਤੇ ਜਾ ਰਹੇ ਨੇ, ਉਹ ਸਾਰੀਆਂ ਚੀਜ਼ਾਂ ਦਾ ਖਿਆਲ ਰੱਖਦੇ ਹੋਏ ਭਗਵੰਤ ਮਾਨ ਜੀ ਨੇ ਅੱਜ ਮੇਰੇ ਬੇਟੇ ਲੜਕੇ ਨੂੰ ਮੰਤਰੀ ਮੰਡਲ ਦੇ ਵਿੱਚ ਲਿੱਤਾ ਹੈ। ਮੈਂ punjab sarkar ਦਾ, ਭਗਵੰਤ ਮਾਨ ਜੀ ਦਾ ਬਹੁਤ ਤਹਿ ਦਿਲੋਂ ਧੰਨਵਾਦੀ ਹਾਂ। ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦਾ ਵੀ ਤਹਿ ਦਿਲੋਂ ਧੰਨਵਾਦੀ ਹਾਂ। ਅਸੀਂ ਇਹ ਜਨਤਾ ਨੂੰ ਆਸ਼ਵਾਸਨ ਦਿੰਦੇ ਹਾਂ ਕਿ ਖੰਨੇ ਦੀ ਤਰੱਕੀ ਵਾਸਤੇ ਅਸੀਂ ਦਿਨ ਰਾਤ ਪਹਿਲਾਂ ਵੀ ਇੱਕ ਕੀਤਾ, ਹੁਣ ਵੀ ਦਿਨ ਰਾਤ ਇੱਕ ਕਰਾਂਗੇ।
ਕਦੇ ਲੱਗਦਾ ਸੀਗਾ ਕਿ ਪੁੱਤ ਮੰਤਰੀ ਬਣੂਗਾ?
ਦੇਖੋ, ਆਸ਼ਾ ਨਾਲ ਜੱਗ ਜਿਉਂਦਾ। ਜਦੋਂ ਅਸੀਂ ਐਮ ਸੀ ਵੀ ਨਹੀਂ ਸੀ ਬਣੇ, ਸਾਨੂੰ ਜਨਤਾ ਨੇ ਸਾਡੇ ਤੇ ਯਕੀਨ ਕੀਤਾ, ਸਾਨੂੰ ਐਮ ਐਲ ਏ ਬਣਾਇਆ। ਐਮ ਐਲ ਏ ਨੂੰ ਬਣੇ ਨੂੰ ਵੀ ਢਾਈ ਸਾਲ ਹੋ ਗਏ। ਲੋਕਾਂ ਨੇ ਸਾਡੇ ਕੰਮ ਦੇ ਦੇਖੇ, ਸਾਡੇ ਵਿਕਾਸ ਦੇਖੇ ਤੇ ਉਸ ਗੱਲ ਨੂੰ ਮੰਦਰ ਰੱਖ ਕੇ ਲੋਕਾਂ ਨੇ ਹੁਣ ਸਾਨੂੰ ਇਸ ਮੁਕਾਮ ਤੇ ਪਹੁੰਚਾਤਾ ਕਿ ਅਸੀਂ ਮੰਤਰੀ ਮੰਡਲ ਦੇ ਵਿੱਚ ਬੇਟਾ ਹਾਜ਼ਰ ਹੋਇਆ। ਬੜੀ ਖੁਸ਼ੀ ਦੀ ਗੱਲ ਹੈ।
ਅੱਛਾ, ਜਿਹੜਾ ਇਹ ਮੰਤਰੀ ਮੰਡਲ ਤੱਕ ਦਾ ਸਫ਼ਰ ਰਿਹਾ, ਇਹਦੇ ਤੋਂ ਤੁਹਾਡੀ ਕਿੰਨੀ ਕੁ ਸਪੋਰਟ ਰਹੀ? ਤੁਸੀਂ ਥੋ- ਚਾਹੁੰਦੇ ਸੀ ਇਸ ਲਾਈਨ ਦੇ ਵਿੱਚ ਆਵੇ ਜਾਂ ਸੌਂ ਸਾਹਿਬ ਆਪੇ?
ਇਹ ਜਿਹੜੀ ਗੱਲ ਹੈ ਸਪੋਰਟ ਦੀ, ਪਰਿਵਾਰ ਦਾ ਸਾਰਾ ਸਾਰੇ ਜੀ ਇੱਕ ਇੱਕ ਬੱਚਾ ਅਗਰ ਪੰਜਾਬ ਦੀ ਇੱਕ ਗੱਲ ਸੋਚ ਕੇ ਚੱਲੇ ਕਿ ਅਸੀਂ ਪੰਜਾਬ ਨੂੰ ਤਰੱਕੀ ਤੇ ਲਿਜਾਣਾ, ਖੰਨੇ ਨੂੰ ਤਰੱਕੀ ਤੇ ਲਿਜਾਣਾ, ਤਾਂ ਸਾਨੂੰ ਸਾਰੇ ਨੂੰ ਇਕੱਲੇ ਇਕੱਲੇ ਘਰ ਦੇ ਮੈਂਬਰ ਨੂੰ ਆਪੋ ਆਪਣੀ ਜ਼ਿੰਮੇਵਾਰੀਆਂ ਨਿਭਾਉਣੀਆਂ ਪੈਂਦੀਆਂ ਨੇ। ਮੈਂ ਆਪਣੇ ਢਾਈ ਸਾਲ ਦੇ ਜੋ ਆਪਣਾ ਕਾਰਜਕਾਲ ਦੇ ਵਿੱਚ ਮੈਂ ਜੋ ਵੀ ਮੇਰੇ ਕੋਲ ਆਇਆ, ਚਾਹੇ ਉਹ ਬੀਜੇਪੀ ਦਾ ਬੰਦਾ ਸੀ, ਚਾਹੇ ਕਾਂਗਰਸ ਦਾ ਬੰਦਾ ਸੀ, ਚਾਹੇ ਅਕਾਲੀ ਦਲ ਦਾ ਸੀ, ਮੈਂ ਕਦੇ ਉਸ ਨੂੰ ਇਹ ਸਵਾਲ ਨਹੀਂ ਪਾਇਆ। ਮੈਂ ਉਹਦਾ ਕੰਮ ਪਹਿਲ ਦੇ ਆਧਾਰ ਤੇ ਹੱਲ ਕਰਨ ਦੀ ਕੋਸ਼ਿਸ਼ ਕੀਤੀ ਹੈ, ਜਿਹਦਾ ਕਿ ਰਿਜ਼ਲਟ ਮੈਨੂੰ ਅੱਜ ਬੱਚਾ ਕੈਬਨਿਟ ਦੇ ਵਿੱਚ ਆਇਆ। ਬੜੀ ਖੁਸ਼ੀ ਦੀ।
ਤੁਹਾਨੂੰ ਤੁਹਾਨੂੰ ਕਦੋਂ ਪਤਾ ਲੱਗਿਆ ਵੀ ਜਿਹੜਾ ਹੈ ਵੀ ਪੁੱਤ ਕੈ- ਕੈਬਨਿਟ ਮੰਤਰੀ ਬਣਨ ਜਾ ਰਿਹਾ? ਕਿਹਨੇ ਦੱਸਿਆ ਸੀਗਾ?
ਦੇਖੋ ਜੀ, ਇਹਦੇ 'ਚ ਕੋਈ ਗੱਲ ਨਹੀਂ ਹੈ, ਨਾ ਸਾਡੀ ਕੋਈ ਸਿਫਾਰਿਸ਼ ਨਾ ਕੋਈ ਹੁੱਲ। ਸਾਡੇ ਕੰਮਾਂ ਨੂੰ ਭਗਵੰਤ ਮਾਨ ਜੀ ਨੇ ਦੇਖਿਆ ਤਾਂ ਸਾਨੂੰ ਅਚਨਚੇਤ ਕੈਬਨਿਟ ਦੇ ਵਿੱਚ ਲਿਆਂਦਾ ਗਿਆ। ਬੜੀ ਖੁਸ਼ੀ ਦੀ ਗੱਲ ਹੈ।
ਤੁਹਾਨੂੰ ਕਿਹਨੇ ਦੱਸਿਆ ਵੀ ਜਿਹੜਾ ਵੀ ਕੈਬਨਿਟ ਮੰਤਰੀ ਬਣਨ ਜਾ ਰਹੇ ਨੇ?
ਨਹੀਂ, ਸਾਨੂੰ ਕੈਬਨਿਟ ਦਾ ਜਿਵੇਂ
ਬੇਟੇ ਨੇ ਦੱਸਿਆ ਜਾਂ ਮਤਲਬ ਕਿੱਥੋਂ ਬਾਹਰੋਂ ਲੱਗਿਆ ਪਤਾ?
ਨਹੀਂ ਨਹੀਂ ਜਿਵੇਂ ਤੁਹਾਡੇ ਪੱਤਰਕਾਰ ਤੋਂ ਪਤਾ ਲੱਗ ਜਾਂਦਾ ਹੈ, ਮੀਡੀਆ ਤੋਂ ਪਤਾ ਲੱਗ ਜਾਂਦਾ ਕਿ ਹੋ ਸਕਦਾ ਕੈਬਨਿਟ ਦੇ ਵਿੱਚ ਤਰਨਪ੍ਰੀਤ ਸੌਂਦ ਨੂੰ ਲਿੱਤਾ ਜਾਵੇ। ਮੈਂ ਕਿਹਾ ਵੀ ਚਲੋ ਕੋਈ ਗੱਲ ਨਹੀਂ, ਤੁਹਾਡੀਆਂ ਸ਼ੁਭ ਇੱਛਾਵਾਂ ਹੋਈਆਂ, ਇਹ ਵੀ ਪੂਰੀਆਂ ਹੋ ਜਾਣਗੀਆਂ। ਸੋ ਅੱਜ ਇੰਨੀ ਖੁਸ਼ੀ ਦੀ ਗੱਲ ਹੈ ਕਿ ਬਹੁਤ ਹੀ ਮਨ ਇਸ ਗੱਲ ਤੋਂ ਬਹੁਤ ਖੁਸ਼ ਹੈ ਕਿ ਲੋਕਾਂ ਨੇ ਮੈਨੂੰ ਇੰਨਾ ਸਾਥ ਦਿੱਤਾ। ਮੈਂ ਵੀ ਲੋਕਾਂ ਨਾਲ ਵਾਅਦਾ ਕਰਦਾ ਕਿ ਮੈਂ ਉਹਨਾਂ ਦੇ ਨਾਲ ਹਮੇਸ਼ਾ ਨਾਲ ਖੜ੍ਹਾ।